ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪਹਿਲਣ ਝੋਟੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਦੇ ਹਾਂ, ਜੇ ਤੁਸੀਂ ਵੀ ਕੋਈ ਜਾਨਵਰ ਦੀ ਇੱਦਾਂ ਵੇਚਣ ਵਾਲੀ ਵੀਡੀਓ ਬਣਵਾਉਣੀ ਹੋਵੇ ਤਾਂ ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ। ਜੀਵਨ ਮੇਰਾ ਨਾਮ, ਪਿੰਡ ਬੁਰਜ ਲੱਦਾ। ਇਸ ਨੰਬਰ 'ਤੇ ਤੁਸੀਂ ਸੰਪਰਕ ਆ ਜਿਹੜਾ ਉਹ ਕਰ ਸਕਦੇ ਹੋ। ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਉੱਥੋਂ ਵੀ ਚੱਕ ਸਕਦੇ ਹੋ। ਅਤੇ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਝੋਟੀ ਦੇਖ ਰਹੇ ਹੋ, ਇਹ M29 ਦੀ ਝੋਟੀ ਹੈ ਜੀ। ਪਹਿਲੇ ਸੂਏ ਆ ਗਈ, ਦਸ ਦਿਨ ਇਹਨੂੰ ਸੂਈ ਨੂੰ ਹੋ ਗਏ। ਮਗਰ ਇਹਦੇ ਕੱਟਾ ਹੈਗਾ ਜੀ। ਸਿੰਗ ਸੁੰਗ ਬਹੁਤ ਸੋਹਣਾ, ਗੋਲ ਸਿੰਗ ਹੈਗਾ, ਲੇਵੇ ਦੀ ਬਹੁਤ ਸੋਹਣੀ ਆ, ਵਧੀਆ ਥਣ ਸੋਹਣੇ ਆ। ਤੁਸੀਂ ਦੇਖ ਵੀ ਸਕਦੇ ਹੋ, ਚੈੱਕ ਕਰ ਲਓ। ਬਾਕੀ ਜਿਹੜੀ ਝੋਟੀ ਹੈ ਉਹ ਦੇਖਣ 'ਚ ਹੀ ਪਤਾ ਲੱਗਦਾ ਹੈ ਨਾ। ਅਤੇ ਬਾਕੀ ਅੱਜ ਆਪਾਂ ਮਾਲਕ ਤੋਂ ਪੁੱਛਦੇ ਹਾਂ ਨੰਬਰ ਵੀ।
ਝੋਟੀ ਐ M29 ਦੀ, ਦਸ ਦਿਨ ਹੋ ਗਏ ਸੂਈ ਨੂੰ, ਦਸ ਕਿਲੋ ਦੁੱਧ ਆ ਬਾਈ। ਪਿੰਡ ਗਾਜੀਆਣੇ ਖੜੀ ਹੈ। ਨੰਬਰ ਆ ਬਾਈ ਇੱਕ ਇਕਿਆਸੀ ਨੌਂ ਅਠਤਾਲੀ ਸਤਾਈ ਜ਼ੀਰੋ ਜ਼ੀਰੋ ਛੇ। ਦੂਜਾ ਨੰਬਰ ਹੈਗਾ ਪਚਾਨਵੇਂ ਜ਼ੀਰੋ ਅਠਾਰਾਂ ਗਿਆਰਾਂ ਇੱਕ ਸੌ ਦਸ।